ਮੈਨੂੰ ਲੱਗਦਾ ਹੈ ਵੀ ਬੜਾ ਸੰਜੀਦਾ ਗੰਭੀਰ ਵਿਸ਼ਾ ਆ ਔਰ ਅਸੀਂ ਇਹਦੇ ਤੇ ਕੋਈ ਵੀ ਜਲਦਬਾਜ਼ੀ 'ਚ ਗੱਲ ਨਹੀਂ ਕਰਨਾ ਚਾਹੁੰਦੇ, ਲੇਕਿਨ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਡੈਫੀਨੇਟਲੀ ਇਸ ਇਸ਼ੂ ਨੂੰ ਟੇਕ ਅਪ ਵੀ ਕਰੂਗੀ, ਇਨਵੈਸਟੀਗੇਟ ਵੀ ਕਰੂਗੀ ਔਰ ਜਿੱਥੇ ਜਿੱਥੇ ਵੀ ਜ਼ਿਆਦਤੀਆਂ ਹੋਈਆਂ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਜਵਾਬਦੇਹੀ ਵੀ ਕਰਾਈ ਜਾਊਗੀ। ਡੈਫੀਨੇਟਲੀ ਇੱਥੇ ਕਾਰਵਾਈ ਹੋਊ। ਬਹਿਬਲ ਕਲਾਂ ਕੋਟਕਪੂਰਾ ਗੋਲੀकांड ਨੂੰ ਲੈ ਕੇ ਬਹੁਤ ਗੰਭੀਰ ਔਰ ਸੰਜੀਦਾ ਹੈ ਔਰ ਅਸੀਂ ਅਕੋਰਡਿੰਗ ਟੂ ਲਾਅ ਉਹਨੂੰ ਇਨਵੈਸਟੀਗੇਟ ਵੀ ਕਰ ਰਹੇ ਹਾਂ ਔਰ ਮਾਣਯੋਗ ਅਦਾਲਤਾਂ 'ਚ ਰੱਖ ਰਹੇ ਹਾਂ ਔਰ ਡੈਫੀਨੇਟਲੀ ਇਹ ਸਾਡੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ ਕਿ ਇਹ ਇਨਸਾਫ ਦੇ ਦਮਾ ਦਊਗੀ ਸਰਕਾਰ ਔਰ ਡੈਫੀਨੇਟਲੀ ਪੰਜਾਬ ਦੇ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਕਰਾਂਗੇ। ਇੰਨਾ ਹੀ ਮੈਂ ਇਸ ਵਿਸ਼ੇ ਤੇ ਕਹਿਣਾ ਚਾਹੁੰਦਾ। ਦੇਖੋ, ਗਵਰਨਰ ਸਾਹਿਬ ਦਾ ਜਿਹੜਾ ਕੰਡਕਟ ਹੈ ਉਹ ਬਹੁਤ ਹੀ ਮਤਲਬ ਜਿਹਨੂੰ ਕਹਿ ਸਕਦੇ ਹੋ ਇਸ ਕਰਕੇ ਸ਼ੱਕ ਦੇ ਘੇਰੇ ਚ ਆਉਂਦਾ ਹੈ ਕਿ ਕਿਸੇ ਵੀ ਬੰਦੇ ਕੋ ਕਾਨੂੰਨੀ ਤੌਰ ਤੇ ਘੱਟੋ ਘੱਟ ਹਾਇਰ ਕੋਰਟ 'ਚ ਤੀਹ ਦਿਨ ਦੇ ਟਾਈਮ ਹੁੰਦਾ ਅਪੀਲ ਕਰਨ ਦੇ। ਅਮਨ ਅਰੋੜਾ ਜੀ ਵਾਲੇ ਮਾਮਲੇ 'ਚ ਵੀ ਹਜੇ ਤੀਹ ਦਿਨ ਨਹੀਂ ਹੋਏ ਤੇ ਗਵਰਨਰ ਸਾਹਿਬ ਨੂੰ ਪਤਾ ਨਹੀਂ ਕਿਹੜੀ ਕਾਹਲੀ ਆ, ਕੀ ਜਲਦਬਾਜ਼ੀ ਆ। ਇੱਕ ਪਾਸੇ ਤੇ ਪੰਜਾਬ ਦੇ ਲੋਕਾਂ ਵਾਸਤੇ ਪਾਸ ਕੀਤੇ ਗਏ ਵਿਧਾਨ ਸਭਾ ਦੇ ਬਿੱਲ ਤੇ ਗਵਰਨਰ ਸਾਹਿਬ ਕਈ ਕਈ ਮਹੀਨੇ ਦੱਬ ਕੇ ਬੈਠੇ ਰਹਿੰਦੇ ਆ, ਜਾਂ ਪੰਜਾਬ ਦੇ ਅਹਿਮ ਬਿੱਲਾਂ ਨੂੰ ਗਵਰਨਰ ਸਾਹਿਬ ਪ੍ਰੈਜ਼ੀਡੈਂਟ ਕੋਲ ਭੇਜ ਦਿੰਦੇ ਆ, ਤੇ ਦੂਜੇ ਪਾਸੇ ਸਾਡੇ ਇੱਕ ਮੰਤਰੀ ਨੂੰ ਲੈ ਕੇ ਇੰਨੇ ਕਾਹਲੀ ਚ ਹੈ, ਇੰਨੇ ਮਤਲਬ ਜਲਦਬਾਜ਼ੀ ਚ ਹੈ ਕਿ ਉਹਨਾਂ ਨੂੰ ਹਜੇ ਪੂਰਾ ਕਾਨੂੰਨੀ ਅਧਿਕਾਰ ਹੈ ਅਪੀਲ ਕਰਨ ਦਾ, ਲੀਗਲ ਰਾਏ ਲੈਣ ਦਾ, ਹਰੇਕ ਤਰੀਕੇ ਨਾਲ ਆਪਣਾ ਪੱਖ ਰੱਖਣ ਦਾ, ਔਰ ਸੰਵਿਧਾਨ ਨੇ ਦਿੱਤਾ ਹੈ। ਉਹ ਹਜੇ ਉਹਨਾਂ ਨੇ ਉਸ ਐਕਸਰਸਾਈਜ਼ ਨੂੰ ਕਰਨਾ ਹੈ ਤੇ ਗਵਰਨਰ ਸਾਹਿਬ ਫਟਾਫਟ ਚਿੱਠੀ ਲਿਖ ਕੇ, ਇਸ ਕਰਕੇ ਅਸੀਂ ਕਹਿੰਦੇ ਆ ਕਿ ਗਵਰਨਰ ਜਿਹੜੇ ਆ ਪੰਜਾਬ ਦੇ ਮਹਾਮਹਿਮ ਲਗਾਤਾਰ ਪੰਜਾਬ ਨਾਲ ਬੀਜੇਪੀ ਦਾ ਪੱਖ ਜ਼ਿਆਦਾ ਲੈਂਦੇ ਨਜ਼ਰ ਆ ਰਹੇ, ਪੰਜਾਬੀਆਂ ਦਾ ਪੱਖ ਨਹੀਂ ਆਉਂਦੇ। ਈਵਨ ਕਈ ਕਈ ਵਾਰ ਉਹਨਾਂ ਨੇ ਆਪਣੀ ਜਿਹੜੀ ਕਨਸਟੀਟਿਊਸ਼ਨਲ ਮਰਿਆਦਾ ਆ ਉਹਦਾ ਵੀ ਉਲੰਘਣ ਕੀਤਾ, ਉਹਨੂੰ ਲੰਘਿਆ। ਉਹਨਾਂ ਨੇ ਇਸ ਜਲਦਬਾਜ਼ੀ 'ਚ ਇਹ ਵੀ ਨਹੀਂ ਦੇਖਿਆ ਕਿ ਉਹਨਾਂ ਦੇ ਜਿਹੜੇ ਕਨਸਟੀਟਿਊਸ਼ਨਲ ਰਾਈਟ ਹੈ ਅਪੀਲ ਕਰਨ ਦੇ ਹਾਇਰ ਕੋਰਟ ਤੇ ਜੇ ਉਹਨਾਂ ਕੋਲ ਹੈਗੇ ਆ, ਜਿੰਨਾ ਚਿਰ ਉਹ ਘੱਟੋ ਘੱਟ ਤੇ ਸੰਵਿਧਾਨ ਤੀਹ ਦਿਨ ਦਿੰਦਾ, ਮੈਂ ਜਿਸ ਤਰ੍ਹਾਂ ਕਿਹਾ, ਤੇ ਗਵਰਨਰ ਸਾਹਿਬ ਨੂੰ ਕੀ ਇੰਨੀ ਜਲਦਬਾਜ਼ੀ ਆ ਕਿ aam aadmi party ਦੇ ਪ੍ਰਤੀ ਜਿਸ ਤਰੀਕੇ ਨਾਲ ਉਹਨਾਂ ਦਾ ਜਿਹੜਾ ਵਾਰ-ਵਾਰ ਦੋਹਰਾ ਤੇ ਜਿਹਨੂੰ ਕਹਿ ਸਕਦੇ ਹੋ ਬਦਲੇ ਦੀ ਭਾਵਨਾ ਵਾਲਾ ਵਰਤਾਰਾ ਆਉਂਦਾ ਹੈ, ਗਵਰਨਰ ਸਾਹਿਬ ਤੁਹਾਡੇ ਅਹੁਦੇ ਨੂੰ, ਤੁਹਾਡੀ ਪੋਜੀਸ਼ਨ ਨੂੰ, ਗਰਿਮਾ ਨੂੰ ਇਹ ਸ਼ੋਭਾ ਨਹੀਂ ਦਿੰਦਾ। ਸੋ ਗਵਰਨਰ ਸਾਹਿਬ ਨੂੰ ਘੱਟੋ ਘੱਟ ਆਪਣੇ ਲੀਗਲ ਐਡਵਾਈਜ਼ਰਾਂ ਤੋਂ ਸਾਰੀ ਸਲਾਹ ਲੈ ਕੇ ਹੀ ਕੋਈ ਗੱਲ ਕਰਨੀ ਚਾਹੀਦੀ।
ਕੰਗ ਸਾਹਿਬ, ਉਹਨਾਂ ਨੇ ਜਿਹੜਾ ਛੱਬੀ ਜਨਵਰੀ ਤੇ ਅਮਨ ਅਰੋੜਾ ਸਾਹਿਬ ਵੱਲੋਂ ਝੰਡਾ ਫਹਿਰਾਇਆ ਜਾਣਾ, ਉਸ ਦੇ ਉੱਤੇ ਵੀ ਸਵਾਲ ਚੱਕੇ ਤੇ ਕਹਿੰਦੇ ਕਿ ਉਹ ਵੀ ਜਿਹੜਾ ਹੈ ਅਮਨ ਅਰੋੜਾ ਨੂੰ ਨਹੀਂ ਕਰਨਾ ਚਾਹੀਦਾ।
ਉਹ ਦੇਖੋ, ਉਹ ਮੈਂ ਤਾਂ ਉਹ ਤੇ ਸਵਾਲ ਤਾਂ ਖੜਾ ਹੋਊਗਾ ਕਿ ਲੀਗਲੀ ਉਹਨਾਂ ਨੂੰ ਕੋਈ ਉਹ
ਪੱਤਰ ਦੇ ਵਿੱਚ ਸਾਫ਼ ਮੈਂਸ਼ਨ ਕੀਤਾ।
ਉਹ ਉਹਦੇ ਚ ਇਨਵੈਲਿਡ ਹੋ ਜਾਂਦੇ ਆ ਜਾਂ ਇਲੀਗਲ ਹੋ ਜਾਂਦੇ, ਲੈਜੀਟੀਮੇਟ ਹੋ ਜਾਂਦੇ ਆ। ਹਜੇ ਤੇ ਉਹਨਾਂ ਕੋਲ ਅਪੀਲ ਕਰਨ ਦੇ ਤੀਹ ਦਿਨ ਉਹ ਵੀ ਪੂਰੇ ਨਹੀਂ ਹੋਏ। ਤਾਂ ਹੀ ਤੇ ਅਸੀਂ ਕਹਿ ਰਹੇ ਹਾਂ ਕਿ ਗਵਰਨਰ ਸਾਹਿਬ ਨੂੰ ਇੰਨੀ ਕਾਹਲੀ ਆ ਕਿ ਪੰਜਾਬ ਸਰਕਾਰ ਦੇ ਪ੍ਰਤੀ ਤੇ ਇੰਨੀ ਜਲਦਬਾਜ਼ੀ ਲੈਂਦੇ ਕਿ ਕਾਨੂੰਨ ਦੀ ਉਲੰਘਣਾ ਵੀ ਕਰ ਦਿੰਦੇ ਆ, ਤੇ ਦੂਜੇ ਪਾਸੇ ਸਾਡੇ ਬਿੱਲ ਜਿਹੜੇ ਵਿਧਾਨ ਸਭਾ ਪਾਸ ਕਰਦੀ ਕਈ ਕਈ ਮਹੀਨੇ ਪੈਂਡਿੰਗ ਰਹਿੰਦੇ ਆ ਜਾਂ ਪ੍ਰੈਜ਼ੀਡੈਂਟ ਨੂੰ ਭੇਜ ਦਿੰਦੇ ਆ। ਸੋ ਇਹ ਗਵਰਨਰ ਸਾਹਿਬ ਦਾ ਪੂਰਾ ਦੋਹਰਾ ਤੇ ਡਬਲ ਸਟੈਂਡਰਡ ਵਾਲਾ ਮਾਪਦੰਡ ਹੈ, ਉਹ ਸਾਹਮਣੇ ਆ ਰਿਹਾ।
ਜਥੇਦਾਰ ਜੀ, ਗੱਲ ਪਤਾ ਤੁਹਾਨੂੰ ਪਤਾ ਹੀ ਹੈ ਮਾਮਲਾ, ਉਹਦੇ ਵਿੱਚ ਸਰਕਾਰ ਕੀ ਕਰੇ ਜਥੇਦਾਰ ਅਹ,
ਨਹੀਂ, ਡੈਫੀਨਿਟਲੀ ਦੇਖੋ, ਮੈਨੂੰ ਲੱਗਦਾ ਹੈ ਵੀ ਬੜਾ ਸੰਜੀਦਾ ਗੰਭੀਰ ਵਿਸ਼ਾ ਆ ਔਰ ਅਸੀਂ ਇਹਦੇ ਤੇ ਕੋਈ ਵੀ ਜਲਦਬਾਜ਼ੀ 'ਚ ਗੱਲ ਨਹੀਂ ਕਰਨਾ ਚਾਹੁੰਦੇ, ਲੇਕਿਨ ਆਉਣ ਵਾਲੇ ਸਮੇਂ 'ਚ ਪੰਜਾਬ ਸਰਕਾਰ ਡੈਫੀਨਿਟਲੀ ਇਸ ਇਸ਼ੂ ਨੂੰ ਟੇਕ ਅਪ ਵੀ ਕਰੂਗੀ, ਇਨਵੈਸਟੀਗੇਟ ਵੀ ਕਰੂਗੀ ਔਰ ਜਿੱਥੇ ਜਿੱਥੇ ਵੀ ਜ਼ਿਆਦਤੀਆਂ ਹੋਈਆਂ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਨੂੰ ਜਵਾਬਦੇਹੀ ਵੀ ਠਹਿਰਾਈ ਜਾਊਗੀ। ਡੈਫੀਨਿਟਲੀ ਇੱਥੇ ਕਾਰਵਾਈ ਹੋਊਗੀ।
ਕੰਗ ਸਾਹਿਬ, ਜਿਹੜੇ ਕੁੰਵਰ ਵਿਜੇ ਪ੍ਰਤਾਪ ਨੇ ਉਹ ਇੱਕ ਵਾਰ ਫਿਰ ਬੋਲੇ, ਬਹਿਬਲ ਕਲਾਂ ਦੀ ਜਿਹੜੀ ਆਲਰੇਡੀ ਚੱਲ ਰਹੀ ਹੈ ਸਾਡੀ ਸਰ, ਉਸ ਤੇ ਕੀ ਕਹਿਣਾ ਚਾਹੋਗੇ?
ਕੀ ਬੋਲਿਆ?
ਉਹਨਾਂ ਨੇ ਕਿਹਾ ਹੈ, ਅਹ, ਸਵਾਲ ਖੜੇ ਕੀਤੇ ਉਹਨਾਂ ਨੇ ਫਿਰ ਤੋਂ, ਕਿਹਾ ਕਿ ਜਿਹੜੀ
ਉਹ ਕਹਿੰਦੇ ਸਰਕਾਰ ਮੇਰੀ ਹੈ, ਮੈਨੂੰ ਨਿੱਜੀ ਤੌਰ ਤੇ ਵਕੀਲ ਉੱਤੇ ਪੇਸ਼ ਕਰਨੇ ਪੈ ਰਹੇ ਨੇ, ਮੈਂ ਬਹੁਤ ਹਰਾਸ ਹੋ ਰਿਹਾ ਹਾਂ।
ਹਾਂ ਹਾਂ ਕਹਿੰਦੇ ਵੀ ਮੈਂ ਨਿੱਜੀ, ਔਰ ਉਹਨਾਂ ਨੇ ਸਭ ਤੋਂ ਪਹਿਲੇ ਕਿਹਾ ਕਿ ਜਿਹੜੀ ਅਹ, ਸਰਕਾਰੀ ਤੰਤਰ ਹੈ ਜਾਂ ਫਿਰ ਜਿਹੜੇ ਗਵਾਹ ਨੇ ਜਾਂ ਫਿਰ ਜਿਹੜੇ ਮੋਰਚਾ ਵਾਲਾ ਨੇ, ਉਹਨਾਂ ਨੇ ਬਕਾਇਦਾ ਇਹ ਗੱਲਾਂ ਕਹੀਆਂ ਨੇ ਕਿ ਉਹ ਸਾਰੇ ਇੱਕ ਪਾਸੇ ਹੈ ਔਰ ਮੈਂ ਨਿੱਜੀ ਤੌਰ ਤੇ ਇੱਕ ਪਾਸੇ ਖੜਾ ਹੋ ਗਿਆ, ਮਤਲਬ ਉਹ ਸਾਰੀ ਪਾਰਟੀ ਇੱਕ ਪਾਸੇ ਹੋ ਗਈ ਹੈ।
ਦੇਖੋ ਮੈਂ
ਮੈਂ ਇੱਕ ਔਰ ਉਹ ਕਹਿੰਦੇ ਕਿ ਜਿਹੜੀ ਮੈਂ ਤਫਤੀਸ਼ ਜਿੱਥੇ ਛੱਡ ਕੇ ਆਇਆ ਸੀਗਾ ਉਹ ਉੱਥੇ ਦੀ ਉੱਥੇ ਹੀ ਹੈ, ਉਹਦੇ ਵਿੱਚ ਕੋਈ ਚੇਂਜਸ ਨਹੀਂ ਆਏ, ਸੇਮ ਹੈਗੀ ਹੈ।
ਦੇਖੋ
ਔਰ ਮੈਨੂੰ ਏਦਾਂ ਪਹਿਲੇ ਵੀ ਕਿਹਾ ਸੀ, ਮੈਂ ਮੇਨਟੇਨ ਕਰਦਾ ਕਿ ਅਹ, ਇਸ ਦੇ ਵਿੱਚ ਇਨਸਾਫ ਨਹੀਂ ਮਿਲੇਗਾ।
ਦੇਖੋ ਪੰਜਾਬ ਸਰਕਾਰ ਗੁਰੂ ਸਾਹਿਬ ਦੀ ਬੇਅਦਬੀ ਦੇ ਕੇਸਾਂ ਨੂੰ ਲੈ ਕੇ, ਬਹਿਬਲ ਕਲਾਂ ਕੋਟਕਪੂਰਾ ਗੋਲੀकांड ਨੂੰ ਲੈ ਕੇ ਬਹੁਤ ਗੰਭੀਰ ਔਰ ਸੰਜੀਦਾ ਹੈ ਔਰ ਅਸੀਂ ਅਕੋਰਡਿੰਗ ਟੂ ਲਾਅ ਉਹਨੂੰ ਇਨਵੈਸਟੀਗੇਟ ਵੀ ਕਰ ਰਹੇ ਹਾਂ ਔਰ ਮਾਣਯੋਗ ਅਦਾਲਤਾਂ 'ਚ ਰੱਖ ਰਹੇ ਹਾਂ। ਔਰ ਡੈਫੀਨਿਟਲੀ ਇਹ ਸਾਡੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ ਕਿ ਇਹ ਇਨਸਾਫ ਦੇ ਦਮਾ ਦਊਗੀ ਸਰਕਾਰ ਔਰ ਡੈਫੀਨਿਟਲੀ ਪੰਜਾਬ ਦੇ ਲੋਕਾਂ ਨਾਲ ਕੀਤਾ ਵਾਅਦਾ ਪੂਰਾ ਕਰਾਂਗੇ। ਇੰਨਾ ਹੀ ਮੈਂ ਇਸ ਵਿਸ਼ੇ ਤੇ ਕਹਿਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ।
ਸਾਹਿਬ, ਖਾਨ ਸਾਹਿਬ, ਇੱਕ ਲੁਧਿਆਣੇ ਜੇਲ੍ਹ ਦੀ ਵੀਡੀਓ ਬਾਹਰ ਆਈ, ਲਗਾਤਾਰ ਵੀਡੀਓ ਆ ਰਹੀ ਹੈ। ਪਿਛਲੀ ਸਰਕਾਰ ਦੇ ਵਿੱਚ ਟੈਂਡਰ ਹੋਣਾ ਸੀ, ਜਿਹੜੇ ਜੈਮਰ ਲੱਗੇ ਹੋਏ ਨੇ ਉਹ ਟੂ ਜੀ ਹੈਗੇ ਨੇ, ਉਹ ਹੁਣ ਤੱਕ ਅਪਡੇਟ ਨਹੀਂ ਹੋਏ ਹੈਗੇ। ਉਸ ਨੂੰ ਲੈ ਕੇ ਵੀ ਸਰਕਾਰ ਸ਼ਾਇਦ ਟੈਂਡਰ ਦੇਣ ਜਾ ਰਹੀ ਸੀ, ਕਿੱਥੇ ਕੁ ਪਹੁੰਚਿਆ ਉਹ?
ਨਹੀਂ, ਉਹ ਡੈਫੀਨਿਟਲੀ ਸਰਕਾਰ ਨੇ ਉਹਦਾ ਨੋਟਿਸ ਲਿਆ ਹੈ, ਇਨਵੈਸਟੀਗੇਸ਼ਨ ਮਾਰਕ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਬਿਹਤਰ ਟੈਕਨੋਲੋਜੀ ਵਰਤੀ ਜਾਵੇ ਔਰ ਜੇਲ੍ਹਾਂ ਦੀ ਸਿਕਿਉਰਿਟੀ ਹੋਰ ਪੁਖਤਾ ਕੀਤੀ ਜਾਵੇ ਔਰ ਇਹੋ ਜਿਹੀਆਂ ਕੋਈ ਘਟਨਾਵਾਂ ਨਾ ਹੋਣ। ਪਹਿਲਾਂ ਤੇ ਇਹ ਸਾਰੀ ਘਟਨਾ ਦੀ ਕੀ ਕਾਰਨ ਰਹੇ ਆ, ਉਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਜੋ ਜੋ ਲੋਕਾਂ ਦੀ ਇੱਥੇ ਜਵਾਬਦੇਹੀ ਫਿਕਸ ਹੋਊਗੀ ਜਾਂ ਜਿਨ੍ਹਾਂ ਦੀ ਲਾਪਰਵਾਹੀ ਸਾਹਮਣੇ ਆਊਗੀ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਔਰ ਭਵਿੱਖ ਵਾਸਤੇ ਵੀ ਅਸੀਂ ਪੁਖਤਾ ਟੈਕਨੋਲੋਜੀ ਦਾ ਇਸਤੇਮਾਲ ਕਰਕੇ, ਕਿਉਂਕਿ ਮਾਨ ਸਾਹਿਬ ਦੀ ਸਰਕਾਰ ਦਾ ਇਹ ਬੜਾ ਸਪਸ਼ਟ ਮੰਨਣਾ ਹੈ ਕਿ ਜਿਹੜਾ ਇਹ ਗੁੰਡਾ ਤੰਤਰ ਪਿਛਲੀਆਂ ਸਰਕਾਰਾਂ ਨੇ ਫੈਲਾਇਆ ਹੈ, ਗੁੰਮਰਾਹ ਕਰਕੇ ਨੌਜਵਾਨਾਂ ਨੂੰ, ਇਹਨਾਂ ਨੂੰ ਸਿਰੇ ਤੋਂ ਅਸੀਂ ਖਤਮ ਕਰਨਾ ਔਰ ਲਗਾਤਾਰ ਉੱਤੇ ਲੱਗੇ ਵਧ ਰਹੇ ਹਾਂ।
ਸਾਹਿਬ, ਇਹ ਕਮੀ ਕਿੱਥੇ ਹੈ? ਜੇਲ੍ਹ ਪ੍ਰਸ਼ਾਸਨ 'ਚ ਕਮੀ ਹੈ, ਟੈਕਨੀਕਲ ਤੌਰ ਤੇ ਕਿਤੇ ਕਮੀ ਹੈ?
ਨਹੀਂ, ਇਹਦੇ 'ਚ ਇਹਦੇ 'ਚ ਮੈਂ ਕੁਝ ਬਲੈਕ ਸ਼ੀਪ ਹੈਗੀਆਂ, ਮੈਂ ਤੁਹਾਨੂੰ ਦੱਸਾਂ, ਤਾਂ ਹੀ ਦੇਖਿਆ ਹੋਣਾ ਜਦੋਂ ਕਪੂਰਥਲੇ ਵਾਲਾ ਵੀ ਜੇਲ੍ਹ ਵਾਲਾ ਇਨਸੀਡੈਂਟ ਸਾਹਮਣੇ ਆਇਆ ਸੀ, ਉਦੋਂ ਵੀ ਕੁਝ ਅਫਸਰ ਸਾਹਿਬਾਨਾਂ ਦੀ ਜਿਹੜੀ ਲਾਪਰਵਾਹੀ ਸਾਹਮਣੇ ਆਈ ਸੀ, ਸਰਕਾਰ ਨੇ ਇਮੀਡੀਏਟਲੀ ਐਕਸ਼ਨ ਲਿਆ ਸੀ। ਸੋ ਕਈ ਬਲੈਕ ਸ਼ੀਪ ਸਿਸਟਮ 'ਚ ਹੈਗੇ ਆ, ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰ ਰਹੇ ਆ। ਤਾਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਸਾਰੀਆਂ ਚੀਜ਼ਾਂ ਦਰੁਸਤ ਵੀ ਹੋਣਗੀਆਂ। ਔਰ ਸਭ ਤੋਂ ਜ਼ਰੂਰੀ ਮਾਨ ਸਾਹਿਬ ਦੀ ਸਰਕਾਰ ਇਹ ਕਰ ਰਹੀ, ਜਿਹੜੀ ਕਮੀ ਜਿੱਥੇ ਮਿਲ ਰਹੀ ਉਹਨੂੰ ਪਰਦੇ ਨਹੀਂ ਪਾਇਆ ਜਾ ਰਿਹਾ, ਉਹਦੇ ਖਿਲਾਫ ਕਾਨੂੰਨ ਦੇ ਤੌਰ ਤੇ ਸਖਤ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਇਹ ਜੋ ਫੋਰ ਜੀ ਫਾਈਵ ਜੀ ਜੈਮਰਸ ਨੇ ਨਾ, ਜੋ ਸਿਕਿਉਰਿਟੀ, ਹਾਈ ਸਿਕਿਉਰਿਟੀ ਜੇਲ੍ਹ ਵਾਸਤੇ ਲਾਏ ਜਾ ਰਹੇ ਨੇ, ਕਿਉਂਕਿ ਤੁਸੀਂ ਜੇਲ੍ਹਾਂ ਦੇ ਉਸ ਵਾਸਤੇ ਵੀ ਕੰਮ ਕਰ ਰਹੇ ਹੋ, ਇਹਨਾਂ ਦੀ ਜੇ ਬਜਟ ਹੈ, ਇਸ ਦੇ ਬਜਟ ਨੂੰ ਲੈ ਕੇ ਵੀ ਬਹੁਤ ਸਵਾਲ ਉੱਠ ਰਹੇ, ਬਜਟ ਬਹੁਤ ਜ਼ਿਆਦਾ ਤੇ ਸਰਕਾਰ ਕੋਲ ਪੈਸੇ ਨਹੀਂ।
ਜੀ ਬੇਸ਼ੱਕ ਬੇਸ਼ੱਕ
ਨਹੀਂ, ਦੇਖੋ, ਕੋਈ ਬਜਟ ਦੀ ਪ੍ਰੋਬਲਮ ਨਹੀਂ ਹੈ। ਸਰਕਾਰ ਦਾ ਇਹ ਬੜਾ ਸਪਸ਼ਟ ਮੰਨਣਾ, ਪਹਿਲਾਂ ਵੀ ਮੈਂ ਤੁਹਾਨੂੰ ਇੱਕ ਵਾਰ ਗੱਲ ਕਹੀ ਸੀ ਵੀ ਅਸੀਂ ਤੇ ਈਵਨ ਇਹ ਇਸ ਚੀਜ਼ ਤੇ ਵੀ ਕੰਮ ਕਰ ਰਹੇ ਹਾਂ ਕਿ ਜਿਹੜੇ ਹੀਨੀਅਸ ਕ੍ਰਾਈਮ 'ਚ ਇਨਵੋਲਵ ਲੋਕ ਆ, ਉਹਨਾਂ ਲਈ ਇੱਕ ਅਲੱਗ ਤੋਂ ਜੇਲ੍ਹ ਬਣਾਈਏ, ਹਾਈ ਸਿਕਿਉਰਿਟੀ ਜੇਲ੍ਹ, ਜਿਸ ਤਰ੍ਹਾਂ ਬਠਿੰਡਾ ਉਸ ਤੋਂ ਵੀ ਅਲੱਗ, ਤਾਂ ਕਿ ਉੱਥੇ ਨੇੜੇ ਤੇੜੇ ਵੀ ਕਿਸੇ ਤਰ੍ਹਾਂ ਦੀ ਟੈਕਨੋਲੋਜੀ ਕੋਈ ਇਸਤੇਮਾਲ ਨਾ ਕਰੇ। ਸਰਕਾਰ ਉੱਤੇ ਵੀ ਕੰਮ ਕਰ। ਸੋ ਤਮਾਮ ਤਰੀਕੇ ਨਾਲ ਅਸੀਂ ਉਪਰਾਲੇ ਕਰ ਰਹੇ ਹਾਂ। ਸੋ ਮੈਨੂੰ ਲੱਗਦਾ ਥੋੜਾ ਬਹੁਤ ਸਮੇਂ ਤੇ ਲੱਗਦਾ ਹੀ ਹਰ ਚੀਜ਼ਾਂ ਨੂੰ ਦਰੁਸਤ ਕਰਨ 'ਚ। ਆਉਣ ਵਾਲੇ ਟਾਈਮ 'ਚ ਇਹ ਚੀਜ਼, ਇਸ ਸਮੱਸਿਆ ਤੋਂ ਨਿਜਾਤ ਮਿਲੂਗੀ ਡੈਫੀਨਿਟਲੀ। ਬਹੁਤ
ਬੇਸ਼ੱਕ ਬੇਸ਼ੱਕ ਡਰੱਗਸ ਨੂੰ ਲੈ ਕੇ ਵੀ ਉਦੋਂ ਕੁਝ ਪਿੱਛੇ ਜਿਹੜਾ ਹੈਗਾ ਉਹ ਗਿਆਰਾਂ ਬਾਰਾਂ ਲੋਕ ਫੜੇ ਗਏ, ਉਹਦੇ ਵਿੱਚ ਅੱਠ ਨੌ ਪੁਲਿਸ ਕਰਮੀ ਵੀ ਸੀਗੇ। ਪਰ ਜਿਸ ਤਰੀਕੇ ਦਾ ਇਨਸੀਡੈਂਟ ਹੋਇਆ, ਖਾਸ ਕਰਕੇ ਜੇਲ੍ਹ ਦੇ ਵਿੱਚ ਇੱਕ ਵੀਡੀਓ ਸਰਫੇਸ ਹੋਈ ਹੈ ਔਰ ਉਹਦੇ ਵਿੱਚ ਜਿਸ ਤਰੀਕੇ ਨਾਲ ਬਰਥਡੇ ਮਨਾ ਰਹੇ ਨੇ, ਕੀ ਕਿਸੇ ਤਰੀਕੇ ਦੀ ਇਹ ਵੀ ਮਤਲਬ ਬਹੁਤ ਚਲੋ ਵਾਇਰਲ।
ਨਹੀਂ, ਮੈਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਉਸ ਮਾਮਲੇ ਤੇ ਸਰਕਾਰ ਨੇ ਇਮੀਡੀਏਟਲੀ ਇਨਕੁਆਇਰੀ ਮਾਰਕ ਕੀਤੀ ਆ। ਸਾਰੇ ਪੱਖ ਜਦੋਂ ਬਾਹਰ ਆਉਣਗੇ, ਉਸ ਤੋਂ ਬਾਅਦ ਹੀ ਉੱਤੇ ਕੋਈ ਕਨਕਲੂਡ ਕਿਹਾ ਜਾ ਸਕਦਾ ਹੈ। ਲੇਕਿਨ ਡੈਫੀਨਿਟਲੀ ਲਾਪਰਵਾਹੀ ਹੋਈ ਆ, ਕਾਰਵਾਈ ਵੀ ਹੋਊ।